ਇਹ ਖਬਰ
ਅਸੀਂ ਨਿਗਾਹ ਰੱਖਦੇ ਰਹੇ ਵੀ ਕੋਈ ਨੀਵਾਂ ਹੁੰਦਾ ਡਰੋਨ ਤਾਂ ਐਸਐਚਓ ਸਾਹਿਬ ਨੇ ਕਿਹਾ ਸੀ ਸਾਨੂੰ, ਮਤਲਬ ਕਿ ਤੁਸੀਂ ਸਾਨੂੰ ਦੱਸੋ। ਨਾਲ ਰਹੇ, ਪ੍ਰਸ਼ਾਸਨ ਨਾਲ ਰਿਹਾ ਜੀ, ਤਿੰਨ ਚਾਰ ਗੱਡੀਆਂ ਪੁਲਿਸ ਦੀਆਂ ਸੀ, ਨਾਲ ਹੀ ਰਹੀਆਂ ਜੀ ਸਾਰੀ ਰਾਤ ਹੀ।
ਤੁਹਾਨੂੰ ਕਿਸੇ ਦੇ ਮਨ 'ਚ ਕੋਈ ਸ਼ੰਕਾ ਵੀ ਹੈ ਜਾਂ ਕਿਸੇ ਨੂੰ ਕੋਈ ਇੱਕ ਡਰ ਅਗਰ ਕਿਸੇ ਨੂੰ ਲੱਗਦਾ ਹੈ, ਉਹ 112 ਤੇ ਡਾਇਰੈਕਟਲੀ ਸਾਡੇ ਨਾਲ ਗੱਲ ਕਰ ਸਕਦਾ ਹੈ।
ਮਿਸ਼ਰੀ ਵਾਲਾ ਸਾਡਾ ਪਿੰਡ ਜੀ ਤੇ ਚੁੱਗਾ ਦੀ ਨਹਿਰ ਤੇ ਮੌਲਵੀ ਵਾਲਾ, ਆਹ ਤਿੰਨ ਚਾਰ ਪਿੰਡ ਹੀ ਕੱਢੇ ਜੀ ਇਹਨਾਂ ਨੇ ਬਸ, ਇਦੋਂ ਅੱਗੇ ਨਹੀਂ ਕਿਤੇ। ਉੱਚੇ ਵਾਲੇ ਸੀਗੇ ਬਾਅਦ ਵਿੱਚ, ਪਹਿਲਾਂ ਨੀਵੇਂ ਰਹੇ ਜੀ।
Faridkot ਵੀ ਬਾਰਡਰ ਤੋਂ 40 ਕਿਲੋਮੀਟਰ ਪਿੱਛੇ ਹੀ ਹੈ, तो इस तरह की एक ड्रोन मूवमेंट्स देखी गई हैं, पूरे जिले 'ਚ ਵੀ ਦੇਖੀ ਗਈ ਹੈ, but there is nothing to worry.
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਵਿੱਚ ਬੀਤੀ ਰਾਤ ਡਰੋਨ ਨੇ ਕਈ ਪਿੰਡਾਂ ਦੇ ਵਿੱਚ ਲੋਕਾਂ ਨੂੰ ਸਤਾਇਆ, ਖਾਸ ਕਰਕੇ ਪਿੰਡ ਦੀਪ ਸਿੰਘ ਵਾਲਾ ਤੇ ਇਸ ਦੇ ਆਸ-ਪਾਸ ਦੇ ਚਾਰ ਪਿੰਡਾਂ ਦੇ ਉੱਪਰ ਪੂਰੀ ਰਾਤ ਡਰੋਨ ਮੰਡਰਾਉਂਦਾ ਰਿਹਾ ਤੇ ਉਸ ਹਲਕੇ ਦੀ ਪੁਲਿਸ ਪੂਰੀ ਟੀਮ ਦੇ ਨਾਲ ਲੈ ਕੇ, ਪਿੰਡ ਨਿਵਾਸੀਆਂ ਨੂੰ ਨਾਲ ਲੈ ਕੇ ਲਗਾਤਾਰ ਪਿੰਡ ਦੇ ਵਿੱਚ ਮੁਸ਼ਤੈਦ ਰਹੀ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਆਓ ਪਿੰਡ ਨਿਵਾਸੀਆਂ ਤੋਂ ਸੁਣਦੇ ਹਾਂ ਕਿਸ ਤਰ੍ਹਾਂ ਦੇ ਰਹੇ ਰਾਤ ਨੂੰ ਹਾਲਾਤ ਤੇ ਕਿਸ ਤਰ੍ਹਾਂ ਡਰੋਨ ਪਿੰਡ ਦੇ ਉੱਤੇ ਮੰਡਰਾ ਰਹੇ ਸੀ, ਤੇ ਨਾਲ ਦੀ ਨਾਲ ਐਸਐਸਪੀ Faridkot ਤੋਂ ਪੁੱਛਾਂਗੇ ਕਿ ਅਜਿਹੇ ਮੌਕੇ ਦੇ ਵਿੱਚ ਲੋਕਾਂ ਨੂੰ ਕੀ ਕਰਨਾ ਚਾਹੀਦਾ ਹੈ।
ਰਾਤ ਸਰ ਹਾਲੀ ਸਾਹਿਬ ਇੱਕ ਨਾ ਡਰੋਨ ਪਹਿਲਾਂ ਦੋ ਆਏ ਜੀ, ਬਿਲਕੁਲ ਮਤਲਬ ਕਿ ਕੋਠੀਆਂ ਦੇ ਨਜ਼ਦੀਕ ਸੀਗੇ ਜੀ।
ਜੀ।
ਤੇ ਲਾਈਟ ਕਰ ਰਹੇ ਸੀ ਜੀ, ਲਾਲ ਹਰੀ ਬੱਤੀ ਤੇ ਰੈੱਡ, ਮਤਲਬ ਕਿ ਵੱਖਰੇ ਵੱਖਰੇ ਕਲਰ ਕੱਢ ਰਹੇ ਸੀ, ਯੈਲੋ ਕੱਢਦੇ ਕਦੇ ਕੁਛ ਕਦੇ ਕੁਛ ਜੀ। ਮੈਂ ਚੜ੍ਹ ਕੇ ਦੇਖਿਆ ਜੀ ਤੇ ਗੁਰਮੀਤ ਸਿੰਘ ਦੇ ਘਰ ਦੇ ਬਿਲਕੁਲ ਨਜ਼ਦੀਕ ਛੱਤਾਂ ਦੇ ਨੇੜੇ ਆ ਗਏ ਜੀ ਪੰਜ ਛੇ ਡਰੋਨ।
ਜੀ।
ਨੀਚੇ ਹੋ ਗਈ। ਅਸੀਂ ਸਾਡੇ ਸਤਿਕਾਰਯੋਗ ਐਸਐਚਓ ਸਾਹਿਬ ਭੱਟੀ ਸਾਹਿਬ, ਉਹਨਾਂ ਨੂੰ ਮਤਲਬ ਕਿ ਫੋਨ ਕੀਤਾ ਉੱਥੇ ਥਾਣੇ ਜੀ।
ਜੀ।
ਤੇ ਉਹ 5-7 ਮਿੰਟ ਦੇ ਵਿੱਚ ਪਹੁੰਚ ਗਈ ਐਸਐਚਓ ਸਾਹਿਬ।
ਜੀ।
5-7 ਮਿੰਟ ਦੇ ਵਿੱਚ ਪਹੁੰਚ ਕੇ ਜਦੋਂ ਮਤਲਬ ਕਿ ਡਰੋਨ ਖਿਲਰ ਗਏ ਜੀ, ਦੋ ਇੱਧਰ ਨੂੰ ਹੋ ਗਏ, ਦੋ ਇੱਧਰ ਨੂੰ, ਪਿੰਡ ਦੇ ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਵਾਲੀ ਨੂੰ ਹੋ ਗਈ ਦੋ, ਵੱਖਰੇ ਵੱਖਰੇ ਜਗ੍ਹਾ ਤੇ ਮਤਲਬ ਕਿ ਜਦੋਂ ਖਿਲਰੇ ਨਾ ਜੀ, ਫਿਰ ਅਸੀਂ ਸਾਡੇ ਪਿੰਡ ਦੇ ਸਾਰਾ ਪਿੰਡ ਬਾਹਰ ਆ ਗਿਆ ਇੱਕ ਵਾਰੀ, ਮਤਲਬ ਕਿ ਜਿੰਨੇ ਮੁੰਡੇ ਉਹ ਮਿਸ਼ਰੀ ਵਾਲੇ ਰੋਡ ਤੇ ਹੋ ਗਈ, ਕੋਈ ਅੱਡੇ ਤੇ ਹੋ ਗਏ, ਕੋਈ ਪੰਪ ਤੇ ਹੋ ਗਈ।
ਜੀ। ਜੀ। ਜੀ।
ਫਿਰ ਸਥਿਤੀ ਚੱਲੀ ਗਈ ਜੀ ਇਹ 1-1:30 ਵਜੇ ਤੱਕ ਜੀ।
ਜੀ।
1-1:30 ਵਜੇ ਤੋਂ ਪ੍ਰਸ਼ਾਸਨ ਨੇ ਵੀ ਆਪਦਾ ਇੰਤਜ਼ਾਮ ਪੂਰਾ ਕਰ ਲਿਆ ਸੀਗਾ ਬਿਲਕੁਲ, ਮਗਰ ਜਿੱਥੇ ਜਿੱਧਰ ਨੂੰ ਵੀ ਐਸਐਚਓ ਸਾਹਿਬ ਜਾਂਦੇ ਸੀਗੇ, ਜਿੱਧਰ ਨੂੰ ਡਰੋਨ ਨੀਵਾਂ ਹੁੰਦਾ ਸੀ ਉੱਧਰ ਹੀ ਜਾਂਦੇ ਸੀਗੇ। ਇੱਥੇ ਬਚਾਅ ਰਹਿ ਗਿਆ ਜੀ, ਵੈਸੇ ਸੀ ਨੁਕਸਾਨ ਬਹੁਤ ਸੀ ਸਾਡੇ ਪਿੰਡ ਦਾ ਜੀ। ਜੇ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਨਾ ਜੀ, ਬਹੁਤ ਵੱਡਾ ਨੁਕਸਾਨ ਹੋ ਜਾਣਾ ਸੀਗਾ ਜੀ।
ਜੀ। ਜੀ ਜੀ। ਤੇ ਇਹ ਕਿੰਨੇ ਕੁ ਵਜੇ?
ਤੇ ਸਾਡੇ ਹਜੇ ਤਾਂ ਲਾਈਟਾਂ ਬੰਦ ਸੀ।
ਜੀ।
ਇਹ 10 ਕੁ ਵਜੇ ਲੈ ਕੇ ਜੀ, 9:30 10 ਤੋਂ ਹੀ
ਜੀ।
9:30, 10 ਵਜੇ, 2 ਵਜੇ ਤੱਕ ਮਤਲਬ ਕਿ ਤੋਰਾ ਫੇਰਾ ਰਿਹਾ ਜੀ ਉਹਨਾਂ ਦਾ। ਤਾਂ ਸੰਬੰਧਿਤ ਥਾਣਾ ਐਸਐਚਓ ਸਾਹਿਬ ਆ, ਫਿਰ ਸਾਨੂੰ ਤਾਂ ਇੱਥੇ ਹੀ ਇਹਨਾਂ ਦਾ ਹੀ ਨੰਬਰ ਹੈ ਜੀ, ਇਹਨਾਂ ਦਾ ਹੀ ਕਰਨਾ। ਇਹੀ ਕਹਿ ਕੇ ਗਏ ਸੀ ਸਾਨੂੰ, ਜਦੋਂ ਵੀ ਕੋਈ ਤੁਹਾਨੂੰ ਗਤੀਵਿਧੀ ਲੱਗਦੀ ਹੈ, ਤੁਹਾਡੇ ਕੋਈ ਮਤਲਬ ਕਿ ਪਿੰਡ ਦੀ ਕੋਈ ਵੀ ਘਟਨਾ ਵਾਪਰਦੀ ਹੈ ਇਸ ਤਰ੍ਹਾਂ ਦੀ, ਤੇ ਸਾਨੂੰ ਮਤਲਬ ਕਿ ਉਦੋਂ ਹੀ ਫੋਨ ਕਰੋ ਤੁਸੀਂ ਤੁਰੰਤ।
ਤੇ ਇਹ ਫਿਰ 4.5, 4, 4.5 ਘੰਟੇ ਤੁਹਾਡੇ ਪਿੰਡ ਦੇ ਉੱਪਰ ਨੇੜੇ ਤੇੜੇ ਹੀ ਘੁੰਮਦੇ ਰਹੇ?
ਮਿਸ਼ਰੀ ਵਾਲਾ ਸਾਡਾ ਪਿੰਡ ਜੀ, ਤੇ ਚੁੱਗਾ ਦੀ ਨਹਿਰ ਤੇ ਮੌਲਵੀ ਵਾਲਾ, ਆਹ ਤਿੰਨ ਚਾਰ ਪਿੰਡ ਹੀ ਕੱਢੇ ਜੀ ਇਹਨਾਂ ਨੇ ਬਸ, ਇਦੋਂ ਅੱਗੇ ਨਹੀਂ ਕਿਤੇ। ਉੱਚੇ ਵਾਲੇ ਸੀਗੇ ਬਾਅਦ ਵਿੱਚ, ਪਹਿਲਾਂ ਨੀਵੇਂ ਰਹੇ ਜੀ।
ਜੀ।
ਜਦੋਂ ਪ੍ਰਸ਼ਾਸਨ ਆ ਗਿਆ ਵੀ ਚਲੋ ਆਪਾਂ ਇਹਨਾਂ ਨੂੰ ਸੱਟ ਲਾਂਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਜੀ। ਜੀ।
ਪਰ ਅਸੀਂ ਪ੍ਰਸ਼ਾਸਨ ਦਾ ਸਾਥ ਦਿੱਤਾ, ਪ੍ਰਸ਼ਾਸਨ ਨਾਲ ਸਾਰੀ ਰਾਤ ਮਤਲਬ ਕਿ ਅਸੀਂ ਤੁਰੇ ਫਿਰੇ ਜੀ।
ਜੀ।
ਜਿੱਥੇ ਜਿੱਥੇ ਵੀ ਮਤਲਬ ਕਿ ਅਸੀਂ ਨਿਗਾਹ ਰੱਖਦੇ ਰਹੇ ਵੀ ਕੋਈ ਨੀਵਾਂ ਹੁੰਦਾ ਡਰੋਨ, ਤਾਂ ਐਸਐਚਓ ਸਾਹਿਬ ਨੇ ਕਿਹਾ ਸੀ ਸਾਨੂੰ ਮਤਲਬ ਕਿ ਉਦੋਂ ਹੀ ਸਾਨੂੰ ਦੱਸੋ। ਨਾਲ ਰਹੇ, ਪ੍ਰਸ਼ਾਸਨ ਨਾਲ ਰਿਹਾ ਜੀ, ਤਿੰਨ ਚਾਰ ਗੱਡੀਆਂ ਪੁਲਿਸ ਦੀਆਂ ਸੀ, ਨਾਲ ਹੀ ਰਹੀਆਂ ਜੀ ਸਾਰੀ ਰਾਤ ਹੀ।
ਪਿੰਡ ਦੇ ਵਿੱਚ ਕੋਈ ਮਾਹੌਲ ਤਾਂ ਠੀਕ ਹੈ, ਕੋਈ ਇਸ ਤਰ੍ਹਾਂ ਦੀ
ਹਾਂ, ਨਹੀਂ, ਬਿਲਕੁਲ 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 ਸਹੀ ਹੈ ਜੀ, ਬਿਲਕੁਲ ਸ਼ਾਂਤ ਮਾਹੌਲ ਹੈ ਜੀ ਸਾਡੇ।
ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਸਾਡੇ ਜਿਹੜੇ ਨੇਬਰਿੰਗ ਡਿਸਟ੍ਰਿਕਟਸ ਨੇ, ਉੱਥੇ ਕਾਫੀ ਇੱਕ ਡਰੋਨ ਐਕਟੀਵਿਟੀ ਦਿਖ ਰਹੀ ਹੈ ਔਰ ਪੰਜਾਬ ਵੀ ਇੱਕ ਸਰਹੱਦੀ ਸੂਬਾ ਹੈ, Faridkot ਵੀ ਬਾਰਡਰ ਤੋਂ 40 ਕਿਲੋਮੀਟਰ ਪਿੱਛੇ ਹੀ ਹੈ। तो इस तरह की एक ड्रोन मूवमेंट्स देखी गई हैं, पूरे ज़िले 'ਚ ਵੀ ਦੇਖੀ ਗਈ ਹੈ, but there is nothing to worry. ਕੋਈ ਵੀ ਇਸ 'ਚ ਘਬਰਾਉਣ ਦੀ ਕਿਸੇ ਨੂੰ ਲੋੜ ਨਹੀਂ ਹੈ। Faridkot ਪੁਲਿਸ ਪੂਰੀ ਤਰ੍ਹਾਂ ਸੇ ਕਿਸੇ ਵੀ ਤਰ੍ਹਾਂ ਨੂੰ ਜਾਂ ਕਿਸੇ ਵੀ ਸਿਚੁਏਸ਼ਨ ਨੂੰ ਨਜਿੱਠਣ ਲਈ ਪੂਰੀ ਤਰ੍ਹਾਂ ਸੇ ਤਿਆਰ ਹੈ। ਸਾਡੇ ਸਾਰੇ ਗਜ਼ਟਿਡ ਆਫੀਸਰਸ, ਐਸਐਚਓਜ਼, ਮੈਂ ਖੁਦ, ਅਸੀਂ ਰਾਤੀ ਬਾਹਰ ਹੁੰਦੇ ਹਾਂ ਔਰ ਤੁਹਾਡੇ ਕੋਲ ਕੋਈ ਵੀ ਇੱਕ ਇਨਫੋਰਮੇਸ਼ਨ ਹੁੰਦੀ ਹੈ ਜਾਂ ਤੁਹਾਨੂੰ ਕਿਸੇ ਦੇ ਮਨ 'ਚ ਕੋਈ ਸ਼ੰਕਾ ਵੀ ਹੈ ਜਾਂ ਕਿਸੇ ਨੂੰ ਕੋਈ ਇੱਕ ਡਰ ਅਗਰ ਕਿਸੇ ਨੂੰ ਲੱਗਦਾ ਹੈ, ਉਹ 112 ਤੇ ਡਾਇਰੈਕਟਲੀ ਸਾਡੇ ਨਾਲ ਗੱਲ ਕਰ ਸਕਦੇ ਹੈ। ਅਸੀਂ ਤੁਹਾਡੇ ਕੋਲ ਆਪਣੀ ਫੋਰਸ ਭੇਜਾਂਗੇ ਔਰ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਉਹ ਤੇ ਐਕਸ਼ਨ ਵੀ ਲਵਾਂਗੇ ਔਰ ਤੁਹਾਨੂੰ ਪੂਰਾ ਤੁਹਾਡੀ ਤਸੱਲੀ ਵੀ ਕਰਾਵਾਂਗੇ।
ਅਸੀਂ ਨਿਗਾਹ।